ਅਸਲਾਮ ਵਾਲੇਕੁਮ ਦੋਸਤੋ। ਸੋ ਆਪਾਂ ਹੁਣ ਖੜ੍ਹੇ ਆਂਗੇ ਜੋ Atal tunnel ਹੈ ਉਹਦੇ ਬਿਲਕੁਲ ਅੱਗੇ, ਯਾਨੀ ਕਿ ਦੂਸਰੀ ਸਾਈਡ ਤੋਂ, ਮਨਾਲੀ ਤੋਂ ਦੂਸਰੀ ਸਾਈਡ। ਸੋ ਇੱਥੇ ਮਾਹੌਲ ਬਹੁਤ ਸੋਹਣਾ, ਤੁਸੀਂ ਦੇਖ ਰਹੇ ਹੋ ਮੇਰੇ ਮਗਰ ਜੋ ਪਹਾੜ ਨੇ ਉਹ ਸਾਰੇ ਦੇ ਸਾਰੇ ਬਰਫ਼ ਨਾਲ ਲੱਦੇ ਹੋਏ ਨੇ। ਸੋ ਆਜੋ ਆਪਾਂ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੁਝ ਚੱਲ ਰਿਹਾ। ਠੀਕ ਹੈ, ਸਾਰੇ ਦੇ ਸਾਰੇ ਦੋਸਤ ਮਿੱਤਰ ਜੋ ਵੀ ਹੋ, ਬਣੇ ਰਹੋ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਫੇਸਬੁੱਕ ਤੇ ਜੋ ਪੇਜ ਆ ਉਹਨੂੰ ਫੋਲੋ ਜ਼ਰੂਰ ਕਰਿਓ। ਬਹੁਤ ਜ਼ਿਆਦਾ ਇਕੱਠ ਹੈ ਅੱਜ। ਸੋ ਇਸ ਇਕੱਠ ਨੂੰ ਮੈਂ ਤੁਹਾਨੂੰ ਦਿਖਾਉਣਾ ਵੀ ਬਹੁਤ ਹੀ ਜ਼ਿਆਦਾ ਇਕੱਠ ਹੈ ਤੇ ਲੋਕ ਇੱਥੇ ਬੜੇ ਹੀ ਦੂਰੋਂ ਦੂਰੋਂ ਘੁੰਮਣ ਆਏ ਨੇ। ਦੇਖੋ ਤੁਸੀਂ ਮੇਰੀ ਬੈਕ ਸਾਈਡ ਹੈ ਨਾ, ਸਾਰੇ ਪਾਸੇ ਹੀ ਪਹਾੜ ਨੇਗੇ ਜਿਹੜੇ, ਉਹਨਾਂ ਉੱਤੇ ਬਹੁਤ ਜ਼ਿਆਦਾ ਬਰਫ਼ ਜੰਮੀ ਹੋਈ ਹੈ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਇੱਥੋਂ ਦਾ ਜਿਹੜਾ ਨਜ਼ਾਰਾ ਕਿਵੇਂ ਦਾ ਹੈਗਾ। ਹਾਂਜੀ ਦੋਸਤੋ, ਦੇਖੋ ਹਨਾ ਕਿੰਨਾ ਸੋਹਣਾ ਜਿਹਾ ਮਾਹੌਲ ਆ। ਉਹ ਸਾਹਮਣੇ ਬਿਲਕੁਲ ਜਿਹੜੀ ਟਨਲ ਹੈਗੀ ਆਪਣੀ, ਇਸ ਨੂੰ ਜਦੋਂ ਕ੍ਰਾਸ ਕਰਦੇ ਆ ਆਪਾਂ, ਇਸ ਨੂੰ ਕ੍ਰਾਸ ਕਰਨ ਦੇ ਨਾਲ ਹੀ ਜਿਹੜੇ ਬਰਫ਼ ਨਾਲ ਲੱਦੇ ਹੋਏ ਪਹਾੜ ਤੁਹਾਨੂੰ ਮਿਲਣਗੇ ਹੁਣ। ਸੋ ਬਹੁਤ ਜ਼ਿਆਦਾ ਰਸ਼ ਹੈ, ਭੀੜ ਹੈ ਤੇ ਬਹੁਤ ਜ਼ਿਆਦਾ ਜਿਹੜਾ ਰਸ਼ ਹੈ ਲੋਕਾਂ ਦਾ। ਇਸੇ ਕਰਕੇ ਹੀ ਆਪਾਂ ਤੁਹਾਨੂੰ ਇਹ ਦਿਖਾਵਾਂਗੇ ਅੱਜ। ਤੁਹਾਨੂੰ ਮੇਰੇ ਨਾਲ ਜਿਹੜਾ ਇਹ ਟੂਰ ਹੈ ਇਹਦਾ ਪੂਰਾ ਆਨੰਦ ਮਾਣੋਗੇ। ਅੱਗੇ ਆਪਾਂ ਨੀਚੇ ਬਰਫ਼ ਤੇ ਜਾ ਰਹੇ ਹਾਂ ਹੁਣ। ਦੇਖੋ ਲੋਕਾਂ ਦਾ ਕਿੰਨੇ ਨੇ ਜਿਹੜੇ ਸੈਲਾਨੀ ਨੇ ਹਨਾ ਆਏ ਹੋਏ ਨੇ। ਸੋ ਤੇ ਜਾ ਰਹੇ ਨੇ ਸਾਰੇ ਦੇ ਸਾਰੇ, ਬਹੁਤ ਪੂਰਾ ਆਨੰਦ ਹੈ ਹਨਾ, ਬੜੀ ਦੂਰੋਂ ਦੂਰੋਂ ਆਏ ਹੋਏ ਨੇ ਜੋ ਲੋਕ ਨੇ। ਸੋ ਬਣੇ ਰਹੋ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ ਕਿਉਂਕਿ ਬਹੁਤ ਹੀ ਸੋਹਣਾ ਜਿਹਾ ਮਾਹੌਲ ਆ ਹਨਾ। ਸੋ ਮੈਂ ਫਿਰ ਦੁਬਾਰਾ ਵੀਡੀਓ ਵਿੱਚ ਤੁਹਾਨੂੰ ਦੱਸਣਾ ਰਹਿਣਾ ਕਿ ਜਿਹੜੇ ਵੀ ਦੋਸਤ ਮਿੱਤਰ ਮਨਾਲੀ ਦਾ ਟੂਰ ਬਣਾ ਰਹੇ ਆ, ਜਿਹੜੇ ਵੀ ਦੋਸਤ ਮਨਾਲੀ ਦੇ ਟੂਰ ਦਾ ਪਲਾਨ ਕਰ ਰਹੇ ਆ, ਉਹਨਾਂ ਦੋਸਤਾਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਹੈ ਕਿਉਂਕਿ ਮਨਾਲੀ ਜਦੋਂ ਤੁਸੀਂ ਪਹੁੰਚੋਗੇ ਤਾਂ ਮਨਾਲੀ ਤੁਹਾਨੂੰ ਬਰਫ਼ ਨਹੀਂ ਮਿਲਣੀ, ਠੀਕ ਹੈ ਨਾ। ਨਾ ਉੱਥੇ ਇੰਨੀ ਠੰਡ ਆ ਗਈ, ਜਿਹੜਾ ਮਨਾਲੀ ਦਾ ਮਾਹੌਲ ਆ ਓਨਾ ਠੰਡਾ ਵੀ ਹੈ ਨਹੀਂ। ਪਰੰਤੂ ਮਨਾਲੀ ਤੋਂ ਲਗਭਗ 20 ਤੋਂ ਲੈ ਕੇ 25 ਕੁ ਕਿਲੋਮੀਟਰ ਅੱਗੇ ਜਦੋਂ ਤੁਸੀਂ ਚੱਲ ਜਾਓਗੇ ਲਗਭਗ, ਜੇਕਰ ਜਾਮ ਨਾ ਹੋਵੇ ਤਾਂ ਜਿਹੜਾ ਇਹ ਰਸਤਾ ਹੈਗਾ ਉਹ ਕਰੀਬ 1.5 ਕੁ ਘੰਟੇ ਦਾ ਰਸਤਾ। ਤੇ ਰੋਡ ਬਹੁਤ ਸਾਫ਼ ਨੇ, ਤੁਸੀਂ ਦੇਖ ਰਹੇ ਹੋ ਰੋਡ ਹੈ ਨਾ, ਗੱਡੀਆਂ ਖੜੀਆਂ ਨੇਗੀਆਂ, ਰੋਡ ਬੜੇ ਸਾਫ਼ ਨੇ, ਰੋਡ ਦੇ ਉੱਤੇ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਵੀ ਪ੍ਰਕਾਰ ਦੀ ਗੱਡੀਆਂ ਦੇ ਜਾਣ ਆਉਣ ਦੇ ਵਿੱਚ। ਮਨਾਲੀ ਤੱਕ ਤਾਂ ਵੈਸੇ ਵੀ ਰੋਡ ਬਹੁਤ ਹੀ ਕਲੀਅਰ ਆ। ਉਦੋਂ ਅੱਗੇ ਵੀ ਜਿਹੜੇ ਰੋਡ ਨੇ, ਕਈ ਵਾਰੀ ਬੰਦੇ ਦਿਮਾਗ 'ਚ ਜਾਂਦਾ ਕਿ ਉਸ ਤੋਂ ਅੱਗੇ ਵੀ ਜਿਹੜੇ ਇਹ ਵੀਰ ਆਏ ਹੋਏ ਨੇ। ਕਿੱਥੋਂ ਵੀਰ ਜੀ ਆਪਾਂ? आप कहाँ से हो?
केरला से।
केरला से आए हो, ठीक है। ਇਹ ਵੀ ਵੀਰ ਆਨੰਦ ਮਾਣ ਰਹੇ ਆ।
ਸੋ ਠੀਕ ਹੈ ਨਾ, ਬਹੁਤ ਦੂਰੋਂ ਦੂਰੋਂ ਜਿਹੜੇ ਆਨੰਦ ਲੈਣ ਲਈ ਆਉਂਦੇ ਆ। ਦੇਖੋ ਇੱਧਰ ਮਾਹੌਲ ਦੇਖੋ ਬਾਈ, ਇਹ ਨਜ਼ਾਰਾ ਹਨਾ। ਜੇ ਤੁਸੀਂ ਇਕੱਲਾ ਮਨਾਲੀ ਜਾ ਕੇ ਮੁੜ ਜਾਓਗੇ ਹਨਾ, ਉੱਥੇ ਮਾਲ ਰੋਡ ਤੇ ਗੇੜੇ ਕੱਢ ਕੇ, ਉਹ ਗੱਲ ਨਹੀਂ ਬਣਨੀ। ਪਰ ਜਿਹੜਾ ਇਹ ਵਾਲਾ ਆਨੰਦ ਆ, ਇਹ ਵਾਲਾ ਨਜ਼ਾਰਾ, ਇਹ ਹੋਰ ਹੀ ਆ, ਵੱਖਰਾ ਹੀ ਆ। ਤੇ ਇੱਥੇ ਤੱਕ ਆਉਣ ਲਈ ਤੁਹਾਨੂੰ ਕੋਈ ਦਿੱਕਤ ਨਹੀਂ, ਬਿਲਕੁਲ ਪਰੇਸ਼ਾਨੀ ਦੀ ਲਈ ਹੈ ਨਹੀਂ ਹੈ ਨਾ ਵੀ ਹਾਂ ਵੀ ਆਪਾਂ ਨੂੰ ਪਰੇਸ਼ਾਨੀ ਆਊਗੀ ਇੱਥੇ ਤੱਕ ਆਉਣ ਲਈ, ਉਹ ਆਪਾਂ ਨੂੰ ਦਿੱਕਤ ਨਹੀਂ ਹੈਗੀ। ਇੱਥੇ ਤੱਕ ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ। ਤੁਸੀਂ ਬੜੇ ਆਰਾਮ ਨਾਲ, ਠੀਕ ਆ, ਆਨੰਦ ਲੈਂਦੇ ਆਓਗੇ। ਬੜੇ ਜੇ ਵਧੀਆ ਆਲੇ ਦੁਆਲੇ ਪਹਾੜ ਨੇ, ਬੜੇ ਸੋਹਣੇ ਜੇ ਮਾਹੌਲ ਬਣਿਆ ਹੋਇਆ। ਸੋ ਆਜੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਬਰਫ਼ ਤੇ, ਫਿਰ ਤੁਹਾਨੂੰ ਨੀਚੇ ਜਾ ਕੇ ਦਿਖਾਉਂਦੇ ਆ, ਲੋਕਾਂ ਨਾਲ ਮਿਲਾਵਾਂਗੇ ਜਿਹੜੇ ਆਏ ਨੇ, ਕਿੱਥੋਂ ਕਿੱਥੋਂ ਆਏ ਨੇ ਇਹ ਨੇ। ਠੀਕ ਹੈ, ਦੇਖੋ ਤੁਸੀਂ ਕਿੰਨਾ ਸੋਹਣਾ ਜਿਹਾ ਮਾਹੌਲ ਹੈ। ਇਵੇਂ ਦੀ ਮਾਹੌਲ ਦੂਸਰੀ ਸਾਈਡ ਹੈ, ਜੇ ਤੁਸੀਂ ਦੂਸਰੀ ਸਾਈਡ ਦੇਖੋਗੇ ਐਵੇਂ ਦਾ ਮਾਹੌਲ ਹੈ ਜਿਹੜਾ। ਆਪਾਂ ਤੁਹਾਨੂੰ ਦੇਖ ਬਰਫ਼ ਤੇ ਜਿੰਨੀ ਦੂਰ ਤੱਕ ਜਾਇਆ ਗਿਆ ਉਨੀ ਦੂਰ ਤੱਕ ਲੈ ਕੇ ਚੱਲਾਂਗੇ, ਤਾਂ ਜੋ ਸਾਡੇ ਨਾਲ ਨਾਲ ਤੁਸੀਂ ਵੀ ਜਿਹੜਾ ਟੂਰ ਆ ਇਹਦਾ ਆਨੰਦ ਮਾਣ ਸਕੋ। ਮੈਂ ਦੁਬਾਰਾ ਇਹ ਗੱਲ ਦੁਬਾਰਾ ਕਿਉਂ ਕਹਿੰਦਾ ਵੀ ਜਿਹੜੇ ਦੋਸਤ ਮਨਾਲੀ ਦਾ ਟੂਰ ਬਣਾ ਰਹੇ ਆ ਉਹਨਾਂ ਲਈ ਇਹ ਵੀਡੀਓ ਬੜੀ ਵਧੀਆ। ਸੋ ਉਹਨਾਂ ਨੂੰ ਮੈਂ ਕਹਾਂਗਾ ਕਿ ਤੁਸੀਂ ਇੱਕ ਦਿਨ ਦਾ ਜ਼ਿਆਦਾ ਜਿਹੜਾ ਟੂਰ ਦਾ ਉਹਦਾ ਪਲਾਨ ਕਰਿਓ, ਤਾਂ ਜੋ ਤੁਸੀਂ ਜਿਹੜਾ ਅਸਲ ਆਨੰਦ ਆ ਉਹ ਲੈ ਸਕੋ। ਇਹ ਸਾਹਮਣੇ ਜਿਹੜੀ ਟਨਲ ਹੈ ਬਿਲਕੁਲ ਸਾਹਮਣੇ, ਠੀਕ ਹੈ, ਇਸ ਤੋਂ ਕ੍ਰਾਸ ਕਰਨ ਸਾਰ ਤੁਹਾਨੂੰ, ਠੀਕ ਹੈ, ਬਹੁਤ ਸੋਹਣੇ ਸੋਹਣੇ ਨਜ਼ਾਰੇ ਦੇਖਣ ਨੂੰ ਮਿਲਣਗੇ। ਦੇਖੋ ਕਿੰਨੇ ਉੱਚੇ ਉੱਚੇ ਹਨਾ, ਇਕੱਠ ਵੀ ਪੂਰਾ ਹੈਗਾ ਤੇ ਆਨੰਦਮਈ ਜਿਹਾ ਮਾਹੌਲ ਆ ਜਿਹੜਾ ਬਣਿਆ ਹੋਇਆ। ਠੀਕ ਹੈ, ਬੜਾ ਆਨੰਦਮਈ ਮਾਹੌਲ ਆ। ਆਜੋ ਦੋਸਤੋ, ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਉਧਰ ਉਧਰ ਆਉਂਦੇ।
ਆਉਂਗਾ ਮੈਂ, ਉੱਧਰ ਹੀ ਜਾ ਰਿਹਾ, ਮੈਂ ਦਿਖਾਉਣਾ ਯਾਰ। ਚਲੋ ਤੁਸੀਂ ਚਲੋ ਚਲੋ, ਮੈਂ ਤੁਹਾਨੂੰ ਦਿਖਾਊਂ ਜਿਹੜਾ ਤੁਸੀਂ ਕੰਜਰ ਕਲੇਸ਼ ਕਰਨਾ ਅੱਜ। ਐ ਮੈਂ ਸਾਰਾ ਦਿਖਾਉਣਾ ਹੈ ਹਨਾ, ਜਿਹੜਾ ਵੀ ਕੰਜਰ ਕਲੇਸ਼ ਕਰੋਗੇ ਉਹ ਸਾਰੇ ਦਾ ਸਾਰਾ ਤੁਹਾਨੂੰ ਦਿਖਾਉਣਾ। ਲਓ ਵੀ ਮਿੱਤਰੋ, ਹੁਣ ਆਪਾਂ ਨਾ ਆ ਗਏ ਨੀਚੇ ਨੂੰ, ਆਹ ਰਸਤਾ ਗਾ ਨੀਚੇ ਜਾਣ ਦਾ, ਠੀਕ ਹੈ। ਸੋ ਆਪਾਂ ਵੀ ਹੁਣ ਆਹ ਦੇਖੋ ਆਲੇ ਦੁਆਲੇ ਬਰਫ਼ ਆ, ਠੀਕ ਹੈ, ਮਾਹੌਲ ਬੜਾ ਸੋਹਣਾ ਗਾ, ਨਜ਼ਾਰੇ ਵਾਲਾ ਸਵਾਦ ਆ। ਦੇਖੋ ਲੋਕ ਪੂਰਾ ਆਨੰਦ ਮਾਣ ਰਹੇ ਆ ਹਨਾ, ਹਰ ਇੱਕ ਪੂਰਾ ਆਨੰਦ ਮਾਣ ਰਿਹਾ ਤੇ ਸਾਰੇ ਦੇ ਸਾਰੇ ਜਿਹੜੇ ਨੇ ਆਨੰਦ ਲੈ ਰਹੇ ਆ। ਸੋ ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਵੀ ਐਵੇਂ ਦਾ ਆਨੰਦ ਮਾਣੋ ਤਾਂ ਫਿਰ ਆ ਜਾਓ। ਟਾਈਮ ਬਹੁਤ ਵਧੀਆ, ਸਮਾਂ ਵੀ ਬਹੁਤ ਵਧੀਆ, ਇਕੱਠ ਬਹੁਤ ਥੋੜਾ ਗਾ। ਸੋ ਅੜੀ ਚਾਹ ਪੀਣੀ ਹੈ ਕਿਸੇ ਨੇ?
ਚਾਹ ਪੀਣੇ ਬਾਅਦ ਪੀਣੇ, ਪਾਣੀ ਲੈਣੇ ਆ।
ਪਾਣੀ ਲੈ ਲਓ ਜੀ ਫਿਰ।
ਬਈ ਆ ਲੈ ਲੈ।
ਮੈਂ ਨਹੀਂ ਇਹ ਲੈਂਦਾ ਵੀਰੇ, ਮੈਂ ਤਾਂ ਤੁਸੀਂ ਲਓ ਜਿਹੜਾ ਕੋਈ ਮਰਜ਼ੀ, ਜਿਹੜਾ ਤੁਹਾਡਾ ਜੀ ਕਰਦਾ, ਠੀਕ ਹੈ।
ਜਿਹੜਾ ਤੁਹਾਡਾ ਮਨ ਕਰਦਾ ਖਾਓ ਪੀਓ, ਇੰਜੋਏ ਕਰੋ। ਇੰਜੋਏ ਪਹਾੜੋਂ ਵਾਲੀ ਮੈਗੀ। ਲਓ ਜੀ, 2 ਮਿੰਟ ਪਹਾੜਾਂ ਵਾਲੀ ਮੈਗੀ ਵੀ ਇੰਜੋਏ ਕਰਾਂਗੇ। ਸੋ ਬਹੁਤ ਨਜ਼ਾਰੇ ਵਾਲਾ ਮਾਹੌਲ ਹੈ, ਆਨੰਦ ਵੀ ਬੜਾ ਹਨਾ, ਚਾਹੀਦਾ ਵੀ ਆ। ਜੇ ਤੁਸੀਂ ਆਉਣਾ ਚਾਹੁੰਦੇ ਹੋ ਦੇਖ ਲਓ, ਲੈ ਲਓ ਜਿਹੜਾ ਕੁਛ ਮਰਜ਼ੀ ਯਾਰ, ਮੈਂ ਨਹੀਂ ਇਹ ਲੈਣਾ, ਮੈਂ ਤਾਂ ਪਾਣੀ ਪੀ ਕੇ ਰਾਜੀ ਹਾਂ ਯਾਰ।
ਸਾਨੂੰ ਤੇਰੇ 40 ਰੁਪਏ ਦਿੱਤੇ ਸੀ, ਗੱਲ ਕਰ ਤੇਰੇ 40 ਰੁਪਏ ਕਹਿੰਦੇ ਅਸੀਂ ਓਕੇ ਕਰਤਾ।
ਕੀ ਹੋ ਗਿਆ?
ਨਾ ਨਾ ਯਾਰ, ਰੇਟ ਵਧਾ ਦੇ 20 ਰੁਪਏ ਯਾਰ ਮਿੰਟ ਚ।
ਹਾਂ ਐਸੇ ਹੀ ਆਏ ਯਾਰ, ਧੱਕਾ ਨਾ ਕਰੋ ਯਾਰ।
ਯਾਰ ਤੈਨੇ 40 ਕਿਹਾ ਵੀਰੇ। ਹਾਂ ਬਸ ਫਿਰ ਤਾਂ ਗਲਤੀ ਭੁਗਤ ਲਾ ਫਿਰ ਬਸ ਤੂੰ।
ਯਾਰ ਮੈਂ ਤਾਂ ਚਾਹ ਪੀਣੀ ਹੈ ਇੱਕ ਕੱਪ ਯਾਰ, ਚਾਹ ਦਾ ਕੱਪ ਪਿਆ ਬਾਈ। ਆਜੋ ਦੋਸਤੋ, ਚਾਹ ਪਈ ਜਾਨੋ ਨਾ। ਬਾਈ ਕੀ ਨਾਮ ਆ ਤੁਹਾਡਾ?
180।
ਉਹ ਵੱਡੇ ਵੀਰ, ਐਨਕ ਤੇਰੀ ਬਹੁਤ ਸੋਹਣੀ ਆ।
ਉਹ ਚੱਲ ਕੋਈ ਨਾ, ਚਾਹ ਪਿਲਾ ਦੇ।
ਹਾਂ ਵੀ ਦੇਖੋ ਵੀ ਮਿੱਤਰੋ, ਇਹ ਹੁੰਦਾ ਨਜ਼ਾਰਾ। ਇਹ ਦੇਖੋ ਵੀ, ਇਹ ਵੀ ਆਨੰਦ ਲੈ ਰਹੇ ਆ ਲਾਈਫ ਦਾ ਪੂਰਾ ਵਧੀਆ ਜਿਹੜਾ ਹੈਗਾ ਨਾ।
सामने से लो, सामने से।
ਹਾਂਜੀ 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 ਹਾਂਜੀ,
इस साइड से आइए तब आपकी इसकी फोटो अच्छी आएगी।
बहुत ही बढ़िया। कहाँ से हो आप जी?
हम तो नोएडा से।
नोएडा से।
हाँ, बहुत अच्छा लग रहा।
कैसा लग रहा है यहाँ का माहौल आपको? ਦੇਖੋ ਜੀ, ਨੋਇਡਾ ਤੋਂ ਆਏ ਨੇ ਤੇ ਕਹਿੰਦੇ ਪੂਰਾ ਆਨੰਦ ਲੈ ਰਹੇ ਆ। ਸੋ ਸਾਰਿਆਂ ਨੂੰ ਕਹਿ ਰਿਹਾ ਮੈਂ, ਜੇ ਹਿਮਾਚਲ ਘੁੰਮਣਾ ਤਾਂ ਇੱਕ ਵਾਰੀ ਮਨਾਲੀ ਤੋਂ 20-25 ਕਿਲੋਮੀਟਰ ਅੱਗੇ ਜ਼ਰੂਰ ਆਉਣ ਦੀ ਕੋਸ਼ਿਸ਼ ਕਰਿਓ ਤੇ ਟ੍ਰਿਪ ਇੱਕ ਦਿਨ ਦਾ ਜ਼ਿਆਦਾ ਰੱਖਿਓ। Okay brother, thank you, thank you so much, bye.
ਮੈਨੂੰ ਪਤਾ ਕੀ ਸੀ, ਮੈਨੂੰ ਨਹੀਂ ਡਰ ਲੱਗਿਆ ਪੱਗ ਦਾ ਸੀ, ਮੈਂ ਕਿਹਾ ਲੈ ਵੀ ਉੱਤਰ ਗਈ।
ਲਓ ਵੀ ਦੋਸਤੋ, ਠੀਕ ਆ, ਇੱਥੇ ਵੀ ਪੂਰਾ ਆਨੰਦ ਲੈ ਰਹੀ ਹੈ ਜਨਤਾ।
ਨਹੀਂ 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 ਨਹੀਂ
ਤੇ ਦੇਖੋ,
ਉਹਨੂੰ ਕਿੱਥੇ ਕਰ ਆ ਰਾਈਟ ਨੂੰ।
हाँ भाई यार, कैसा लगा? ओ ब्रदर, कैसा लगा?
ਚਲੋ ਕੋਈ ਡਾਕਟਰ ਦੇ ਨਾਲ ਠੀਕ ਹੈ।
ਹਾਂ ਦੇਖੋ ਜੀ, ਜਾਂਦੇ ਆ, ਮਾਹੌਲ ਪੂਰਾ ਸੋਹਣਾ ਹੈਗਾ ਨਾ ਤੇ ਆਨੰਦਦਾਇਕ ਆ, ਪੂਰਾ ਆਨੰਦ ਵਾਲਾ ਮਾਹੌਲ ਆ ਪੂਰਾ। ਸਭ ਇਧਰੋਂ ਪਾਣੀ ਵਗ ਰਿਹਾ ਤੇ ਬਹੁਤ ਹੀ ਜ਼ਿਆਦਾ ਆਨੰਦ ਵਾਲਾ ਮਾਹੌਲ ਆ। ਹਾਂ ਵੀ ਕਿਵੇਂ ਦਾ ਲੱਗ ਰਿਹਾ ਕਾਕੇ?
ਐਵੇਂ ਦਾ ਲੱਗ ਰਿਹਾ ਵੀਰੇ, ਐਵੇਂ ਦਾ ਲੱਗ ਰਿਹਾ, ਖੜੇ ਐਵੇਂ ਦਾ ਲੱਗ ਰਿਹਾ ਪੂਰਾ ਨਜ਼ਾਰੇ ਨਜ਼ਾਰੇ ਆ ਪੂਰੇ। ਸਾਰਾ ਕ੍ਰੈਡਿਟ ਗੋਗੀ ਵੀਰੇ ਨੂੰ, ਨਜ਼ਾਰਾ ਲਿਆਦਾ ਵੀਰੇ ਤੁਹਾਨੂੰ, ਸੱਚੀ ਕਹਿਣਾ ਪੂਰਾ।
ਲੈ, ਮੈਨੂੰ ਕਾਹਦਾ ਕ੍ਰੈਡਿਟ?
ਹਾਂ ਨਾ ਨਾ, ਸਾਰਾ ਕ੍ਰੈਡਿਟ।
ਦੇਖੋ ਵੀ ਪੂਰਾ ਆਨੰਦ ਮਾਣ ਰਿਹਾ। ਦੇਖੋ ਜੀ ਨਾ, ਪੂਰਾ ਆਨੰਦ ਹੈ। ਸਾਰੀਆਂ ਦੀਆਂ ਸਾਰੀਆਂ ਫੈਮਲੀਆਂ ਆਈਆਂ ਹੋਈਆਂ ਤੇ ਸਾਰੇ ਦੇ ਸਾਰੇ ਆਨੰਦ ਲੈ ਰਹੇ ਨੇ।
2 3। ਇਹਦੀ ਵੀਡੀਓ
ਇਹ ਤਾਂ ਪਹਿਲੇ ਹੀ ਆ ਗਿਆ ਇਹ। ਯਾਰ ਹੁਣ ਮੈਂ ਕੀ ਕਰਾਂ, ਹੁਣ ਅੱਗੇ ਬਣਾ ਲਾਂਗੇ ਉਹਨਾਂ ਤੇ, ਕੋਈ ਗੱਲ ਨਹੀਂ। ਹੁਣ ਚੱਲ ਕੋਈ ਗੱਲ ਨਹੀਂ ਫਿਰ।
ਯਾਰ ਮੈਨੂੰ ਆਈ ਡਰ ਸੀ। ਚਲੋ ਹੁਣ ਡਾਕਟਰ ਦੀ ਬਣਾ ਬੰਦ ਕਰ ਲਓ ਯਾਰ ਇਹਨੂੰ।
ਡਾਕਟਰ ਚੱਲ ਰਿਹਾ ਬਸ ਵਿੱਚ ਹੀ ਡਾਕਟਰ ਦੀ, ਤੂੰ ਆਪਦੇ ਵਾਲੇ ਤੇ ਬਣਾ ਲੈ ਡਾਕਟਰ ਦੀ, ਮੈਨੂੰ ਕਾਹਨੂੰ ਤੰਗ ਕਰਿਆ, ਮੈਂ ਆਪਦਾ ਕੰਮ ਕਰ ਰਿਹਾ।
ਯਾਰ ਗੋਗੀ ਵੀਰੇ ਨਾ
ਠੀਕ ਹੈ ਜੀ, ਦੇਖੋ ਸਭ ਬੱਚੇ, ਬੁੱਢੇ, ਜਵਾਨ, ਸਾਰੇ ਦੇ ਸਾਰੇ ਮਸਤ ਨੇ। ਠੀਕ ਹੈ, ਸਾਰੇ ਦੇ ਸਾਰੇ ਆਨੰਦ ਲੈ ਰਹੇ ਆ ਪੂਰਾ। ਵੈਸੇ ਬਰਫ਼ ਜ਼ਰੂਰ ਆ, ਪਰ ਠੰਡ ਨਹੀਂ ਹੈਗੀ ਇੰਨੀ। ਠੀਕ ਹੈ, ਤੇ ਸਾਰੇ ਦੇ ਸਾਰੇ ਆਨੰਦ ਲੈ ਰਹੇ ਆ। ਠੀਕ ਹੈ, ਅਜਿਹਾ ਆਨੰਦ ਲੈਣ ਲਈ ਆ ਜਾਓ ਦੋਸਤੋ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ। ਤੇ ਬੜਾ ਸੋਹਣਾ ਜਿਹਾ ਮਾਹੌਲ ਆ ਤੇ ਬੜਾ ਨਜ਼ਾਰੇ ਵਾਲਾ ਮਾਹੌਲ ਆ। ਸਾਰੇ ਦੇ ਸਾਰੇ ਆਪੋ ਆਪਣੇ ਮਸਤੀ 'ਚ ਨੇ ਦੋਸਤੋ, ਤੇ ਸਾਰੇ ਦੇ ਸਾਰੇ ਆਪੋ ਆਪਣਾ ਆਨੰਦ ਲੈ ਰਹੇ ਨੇ ਸਾਰੇ ਦੇ ਸਾਰੇ।
আরে গড়িয়ে গড়িয়ে যাচ্ছি তো, নামছি তো।
ਅਲੱਗ-ਅਲੱਗ ਸਟੇਟਾਂ ਤੋਂ, ਅਲੱਗ-ਅਲੱਗ ਬੜੀ ਦੂਰੋਂ ਦੂਰੋਂ ਲੋਕ ਆਏ ਹੋਏ ਨੇ, ਹਨਾ, ਸਾਰੇ ਸਟੇਟਾਂ ਤੋਂ। ਬੜਾ ਵਧੀਆ ਜਿਹਾ ਤੇ ਸਾਰੇ ਹੀ ਆਨੰਦ ਮਾਣ ਰਹੇ ਆ। ਇਧਰੋਂ ਵੀ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਨਮਸਕਾਰ ਜੀ।
हाँ, नमस्कार।
कहाँ से हो आप?
मैं तो दिल्ली से हूँ।
दिल्ली से हो? दिल्ली से कहाँ से?
द्वारका।
द्वारका से। ਇਹ ਦਿੱਲੀ ਤੋਂ ਆਏ ਨੇ ਇੱਥੇ, ਦਵਾਰਕਾ ਤੋਂ। ਕਿਵੇਂ ਦਾ ਲੱਗ ਰਿਹਾ ਮਾਹੌਲ?
बहुत अच्छा माहौल है।
बढ़िया है जी।
हाँ, देखने में बहुत एंजॉय कर रहे हैं।
आनंद आ रहा है? ਹਾਂ, ਦੇਖੋ ਮੇਰੇ ਦੋਸਤੋ, ਸਾਰੇ ਦੇ ਸਾਰੇ ਇੰਜੋਏ ਕਰ ਰਹੇ ਆ। ਅੰਕਲ ਵੀਡੀਓ ਬਣਾ ਰਹੇ ਨੇ ਨਾਲ ਦੀ ਨਾਲ ਤੇ ਬੜਾ ਆਨੰਦ ਆਉਂਦਾ ਹਨਾ। ਐਵੇਂ ਜਿੱਕਣੀ ਤੁਹਾਨੂੰ ਸਾਰਿਆਂ ਦਾ ਹੈ ਜੋ ਕਿਵੇਂ ਦਾ ਉਹਨਾਂ ਨੂੰ ਲੱਗ ਰਿਹਾ, ਕਿਵੇਂ ਦਾ ਮਾਹੌਲ ਹੈ, ਸਾਰਿਆਂ ਨਾਲ ਤੁਹਾਡੀ ਗੱਲ ਕਰਾਵਾਂਗੇ। ਠੀਕ ਹੈ, ਤੇ ਸਭ ਦੇ ਨਾਲ ਇਹ ਜਿਹੜੀ ਟ੍ਰਿਪ ਆ ਸਾਡੀ, ਠੀਕ ਹੈ, ਇਹ ਟ੍ਰਿਪ ਦਾ ਪੂਰੇ ਦਾ ਪੂਰਾ ਆਨੰਦ ਤੁਸੀਂ ਵੀਡੀਓ ਦੇ ਰਾਹੀਂ ਮਾਣੋਗੇ। ਕਿੰਨੀ ਖੂਬਸੂਰਤੀ ਹੈ ਹਿਮਾਚਲ ਦੇ ਪਹਾੜਾਂ ਦੇ ਉੱਤੇ, ਹਿਮਾਚਲ ਦੇ ਵਿੱਚ, ਇਹ ਸਾਰੀ ਦਾ ਸਾਰੀ ਤਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਅਹਿਸਾਸ ਕਰਾਵਾਂਗੇ। ਸੋ ਦੋਸਤੋ, ਕੈਪ ਦੇ ਦੇ ਯਾਰ। ਆਹ ਲੈ, ਸਾਡੇ ਡਾਕਟਰ ਦੀ ਕੈਪ ਗਿਰ ਗਈ। ਆਏ।
ये जो चढ़ के जा रहा है ना, वो साइड से जाना।
ਠੀਕ ਹੈ, ਬੜੀ ਦੂਰੋਂ ਦੂਰੋਂ ਲੋਕ ਆਏ ਹੋਏ ਨੇ। ਆ ਲੈ।
ਅਗਲੀ ਕਿਹੜਾ ਕਰੀਏ?
ਤੁਸੀਂ ਦੇਖੋ ਕਿਹੜੀ ਕਰਨੀ ਹੈ। ਹਾਂ ਡਾਕਟਰ, ਕਿਵੇਂ ਲੱਗਿਆ? ਸਵਾਦ ਆਇਆ ਡਾਕਟਰ?
ਉਹ ਨਜ਼ਾਰੇ ਦਾ ਜੀ, ਪੂਰਾ ਪੂਰਾ ਸਵਾਦ, ਇੱਕਦਮ ਨਜ਼ਾਰਾ, ਪੂਰਾ ਪੂਰਾ ਪੂਰਾ।
ਹਾਂ, ਠੀਕ ਹੈ, ਠੀਕ ਹੈ। ਚਲੋ ਵੀ ਦੋਸਤੋ, ਫੁੱਲ ਨਜ਼ਾਰੇ ਨੇ।
ਬਾਈ, ਦੂਜਾ ਕਿੱਥੇ ਦੱਬਾ ਸੀ ਫਿਰ ਰਾਈਵਰ?
ਕਿਹੜਾ ਗਾ? ਉਹ ਉੱਥੋਂ ਨਹੀਂ, ਉਹ ਵਾਲਾ, ਉਹ ਉੱਥੇ ਜਾਣਾ ਪਊ ਆਪਾਂ ਨੂੰ।
ਹਾਂ, ਉੱਥੇ ਚਲਵਾਇਓ ਫਿਰ।
ਚਲੋ ਚੱਲੀਏ। ਚਲੋ ਚਲੋ।
ਲਾਈਵ ਕਰ ਰਹੇ?
ਹਾਂ ਹਾਂ, ਲਾਈਵ ਨਹੀਂ ਕਰ ਰਿਹਾ, ਵੀਡੀਓ ਬਣਾ ਰਿਹਾ ਮੈਂ।
ਚਲ ਆ ਜਾ ਹੁਣ ਬਾਈ, ਇੱਧਰ ਹੀ ਬਣਾ। ਔਰ।